ਬਾਸ ਬਾਬਾ ਦੀਪ ਸਿੰਘ ਦੇ ਦਰਸ਼ਨ ਕਰਕੇ ਹੀ ਸਾਰੇ ਦੁੱਖ ਦੂਰ ਹੋਣੇ ਹੈ ਜੇ ਸੱਚੇ ਦਿਲੋਂ ਬਾਬਾ ਦੀਪ ਸਿੰਘ ਨੂੰ ਪਿਆਰ ਕਰਦੇ ਹੋ ਉਹਦੇ ਸਾਰੇ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੋ ਕਿ ਬਾਬਾ ਹੀ ਸਾਡੇ ਸਾਰਿਆਂ ਦੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਬਾਬਾ ਹੀ ਸਾਨੂੰ ਕਦੇ ਇਕੱਲਾ ਨਾ ਛੱਡਣਾ بڑے ਤੂਫਾਨ ਹੈ ਜ਼ਿੰਦਗੀ 'ਚ ਆਪਾਂ ਫਸੇ ਪਏ ਆ ਪੂਰੀ ਤਰ੍ਹਾਂ ਸਾਡਾ ਕੋਈ ਸਾਥ ਦੇਣ ਵਾਲਾ ਨਹੀਂਗਾ ਸਾਡੇ ਯਾਰ ਵੀ ਤੁਸੀਂ ਉਹ ਰਿਸ਼ਤੇਦਾਰ ਸਭ ਕੋਈ ਤੁਸੀਂ ਉਹ ਬਾਬਾ ਜੀ ਬਾਬਾ ਦੀਪ ਸਿੰਘ ਜੀ ਮਹਾਰਾਜ ਤੁਹਾਡੇ ਤੋਂ ਬਿਨਾ ਕੋਈ ਹੈਗਾ ਹੀ ਨਹੀਂ ਇੱਥੇ ਫੇਰ ਦੇਖਣਾ ਬਾਬਾ ਦੀਪ ਸਿੰਘ ਜੀ ਤੁਹਾਡੇ ਤੂਫਾਨਾਂ 'ਚ ਫਸੇ ਬੇੜੇ ਨੂੰ ਵੀ ਗਿੱਦਾ ਪਾਰ ਲੰਘਾ ਦਿੰਦੇ ਬੰਦਾ ਮਰਨ ਦੇ ਕੰਡੇ ਪੈ ਚੁੱਕਾ ਹੋਵੇ ਨਾ ਜਿੱਥੇ ਸਾਰਿਆਂ ਨੇ ਕਹਿ ਦਿੱਤਾ ਹੋਵੇਗੀ ਹੁਣ ਇਹਨੇ ਮਰਨਾ ਹੀ ਮਰਨ ਨੇ ਬਚਣਾ ਨਹੀਂ ਉੱਥੇ ਵੀ ਜੇ ਕੋਈ ਸੱਚੇ ਮਨ ਨਾਲ ਬਾਬਾ ਦੀਪ ਸਿੰਘ ਨੂੰ ਯਾਦ ਕਰਕੇ ਪੁਕਾਰੇ ਨਾ ਕਿ ਬਾਬਾ ਹੀ ਮੈਨੂੰ ਬਚਾ ਲਓ ਤੇ ਬਾਬਾ ਦੀਪ ਸਿੰਘ ਜੀ ਉੱਥੇ ਵੀ ਰਾਖੀ ਕਰਨ ਪਹੁੰਚ ਜਾਂਦੇ ਆ ਬਾਬਾ ਦੀਪ ਸਿੰਘ ਜੀ ਸਭ ਕੁਝ ਕਰ ਸਕਦੇ ਆ ਪਰਵਾਣਾ ਕਰਿਆ ਕਰੋ ਕਿਸੇ ਦੀ ਇੱਥੇ ਤੁਹਾਡੇ ਸਿਰ ਤੇ ਉਹਨਾਂ ਦਾ ਹੱਥ ਹੈ ਤੁਹਾਡਾ ਕੋਈ ਵਾਰ ਵੀ ਵਿੰਗਾ ਨਹੀਂ ਕਰ ਸਕਦਾ ਇੱਥੇ ਮਾੜਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ ਕੋਈ ਸੋਚ ਵੀ ਨਹੀਂ ਸਕਦਾ ਬਾਬਾ ਦੀਪ ਸਿੰਘ ਜੀ ਖੰਡਾ ਲੈ ਕੇ ਆਪਣੇ ਭਗਤ ਦੀ ਰਾਖੀ ਕਰਨ ਪਹੁੰਚ ਜਾਂਦੇ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਸੀਂ ਮਹਾਨ ਹੋ ਆਪਣੇ ਬੱਚਿਆਂ ਤੇ ਇੱਦਾ ਹੀ ਕਿਰਪਾ ਕਰੀ ਰੱਖਣਾ ਮੇਰੇ ਮਾਲਕਾ ਮਿਹਰ ਕਰਨਾ ਸਾਰਿਆਂ ਤੇ